ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਹਰਿਆਣਾ ਦੇ ਵਿੱਚ aam aadmi party ਅਤੇ congress ਪਾਰਟੀ ਦੇ ਸਮਝੌਤਿਆਂ ਦੇ ਵਿਚਕਾਰ ਪੰਜਾਬ ਦੇ ਵਿੱਚ ਜੋ ਹੈ congress ਪਾਰਟੀ ਦੇ ਕਈ ਲੀਡਰ ਹਾਈ ਕਮਾਂਡ ਦੇ ਉੱਪਰ ਦਬਾਅ ਬਣਾ ਰਹੇ ਨੇ ਕਿ ਸਮਝੌਤਾ ਨਹੀਂ ਹੋਣਾ ਚਾਹੀਦਾ। ਸੋ ਹੁਣ ਇਹਨਾਂ ਸਾਰੀਆਂ ਸਥਿਤੀਆਂ ਨੂੰ ਅਗਰ ਦੇਖੀਏ, ਇਸ ਦੇ ਪਿੱਛੇ ਦੇ ਕਾਰਨ ਕੀ ਨੇ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ। ਹਾਲਾਂਕਿ ਅਗਰ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਵੀ ਬਹੁਤ ਸਾਰੇ congress ਲੀਡਰ ਅਜਿਹੇ ਨੇ ਜੋ ਨਹੀਂ ਚਾਹੁੰਦੇ ਕਿ aam aadmi ਪਾਰਟੀ ਨੂੰ ਜ਼ਿਆਦਾ ਸੀਟਾਂ ਦਿੱਤੀਆਂ ਜਾਣ। ਪੂਰੀ ਸਥਿਤੀ ਹੁਣ ਬਣੀ ਕੀ ਹੋਈ ਹੈ, ਇਸ ਦੇ ਉੱਪਰ ਜ਼ਰੂਰ ਗੱਲ ਸਾਂਝੀ ਕਰਿਓ।
ਹਰਜੋਤ ਜੀ, ਬਹੁਤ ਮਹੱਤਵਪੂਰਨ ਸਵਾਲ ਹੈ ਤੁਹਾਡਾ, ਕਿਉਂਕਿ ਪੰਜਾਬ ਦੇ ਵਿੱਚ ਵੀ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਪੰਜਾਬ ਦੇ ਜਿਹੜੇ congress ਦੇ ਯੂਨਿਟ ਨੇ ਦੱਬ ਕੇ ਵਿਰੋਧ ਕੀਤਾ ਕਿ ਅਸੀਂ aam aadmi ਪਾਰਟੀ ਦੇ ਨਾਲ ਸਮਝੌਤਾ ਨਹੀਂ ਕਰਨਾ ਔਰ ਅਸੀਂ ਆਪਣੇ ਦਮ ਤੇ ਚੋਣਾਂ ਲੜਨੀਆਂ ਨੇ, ਔਰ congress ਪਾਰਟੀ 7 ਸੀਟਾਂ ਪੰਜਾਬ ਦੇ ਵਿੱਚ ਜਿੱਤਣ 'ਚ ਕਾਮਯਾਬੀ ਹੋਈ। ਔਰ ਇਸੇ ਕਰਕੇ ਹੁਣ ਜਦੋਂ ਹਰਿਆਣੇ ਦੇ ਵਿੱਚ congress ਦੀ ਹਾਈ ਕਮਾਂਡ, ਖਾਸ ਤੌਰ ਤੇ ਰਾਹੁਲ ਗਾਂਧੀ ਨੇ ਇਹ ਇੱਛਾ ਜਤਾਈ ਕਿ ਕਿਉਂ ਨਾ aam aadmi ਪਾਰਟੀ ਨਾਲ ਸਮਝੌਤਾ ਕੀਤਾ ਜਾਵੇ, ਤੇ ਪੰਜਾਬ ਦੇ ਬਹੁਤ ਸਾਰੇ ਲੀਡਰ, ਜਿਨ੍ਹਾਂ ਦੇ ਵਿੱਚੋਂ ਕਈ ਮੈਂਬਰ ਪਾਰਲੀਮੈਂਟ ਵੀ ਹੈ, ਉਹ ਲਗਾਤਾਰ congress ਹਾਈ ਕਮਾਂਡ ਨੂੰ delhi ਦੇ ਵਿੱਚ ਇਹ ਫੀਡਬੈਕ ਦੇ ਰਹੇ ਨੇ ਕਿ ਸਾਨੂੰ ਹਰਿਆਣੇ 'ਚ ਆਪਣੇ ਦਮ ਤੇ ਚੋਣ ਲੜਨੀ ਚਾਹੀਦੀ ਹੈ, aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਦੂਜੇ ਪਾਸੇ congress ਦੀ ਹਾਈ ਕਮਾਂਡ ਦੀ ਜਿਹੜੀ ਸੋਚ ਹੈ, ਉਹਨਾਂ ਨੂੰ ਇਹ ਲੱਗਦਾ ਕਿ ਜਿਵੇਂ ਗੁਜਰਾਤ ਦੀਆਂ ਚੋਣਾਂ ਦੇ ਵਿੱਚ aam aadmi ਪਾਰਟੀ ਲਗਭਗ 12-13% ਵੋਟ ਸ਼ੇਅਰ ਹਾਸਲ ਕਰ ਗਈ ਤੇ congress 17% ਤੇ ਰਹਿ ਗਈ ਸੀ ਤੇ bjp ਬਹੁਤ ਜ਼ਿਆਦਾ ਸੀਟਾਂ ਜਿੱਤ ਗਈ, ਕਿਉਂਕਿ ਪਾਰਲੀਮੈਂਟ ਦੀਆਂ ਚੋਣਾਂ ਔਰ ਵਿਧਾਨ ਸਭਾ ਦੀਆਂ ਚੋਣਾਂ ਦੋਹਾਂ ਦੇ ਵਿੱਚ ਲੋਕਾਂ ਦਾ ਸੋਚਣ ਦਾ ਨਜ਼ਰੀਆ ਵੱਖਰਾ ਹੁੰਦਾ ਹੈ। ਅਸੀਂ ਵੇਖਦੇ ਹਾਂ ਜਦੋਂ ਪੰਜਾਬ ਦੀਆਂ ਵੋਟਾਂ ਹੁੰਦੀਆਂ ਨੇ ਤੇ bjp ਪੰਜਾਬ 'ਚ ਬਹੁਤਾ ਕੁਝ ਕਰ ਨਹੀਂ ਪਾਉਂਦੀ। ਲੋਕ ਸਭਾ ਚੋਣਾਂ 'ਚ bjp ਜਿੱਤੀ ਨਹੀਂ ਕੋਈ ਪੰਜਾਬ 'ਚ, ਪਰ 18-19% ਵੋਟ ਸ਼ੇਅਰ ਲੈ ਗਈ, ਵੋਟਾਂ ਪਈਆਂ ਪੰਜਾਬ 'ਚ bjp ਨੂੰ। ਜੇ ਸੂਬੇ ਦੀ ਇਲੈਕਸ਼ਨ ਹੁੰਦੀ ਤੇ bjp ਨੂੰ ਇੰਨੀਆਂ ਵੋਟਾਂ ਨਹੀਂ ਪੈ ਰਹੀਆਂ, ਦੋ ਹੀ ਸੀਟਾਂ ਉਹ ਜਿੱਤੇ ਸੀ ਇਸ ਵਾਰ। ਇਸੇ ਤਰ੍ਹਾਂ ਲੋਕ delhi ਦੇ ਵਿੱਚ aam aadmi ਪਾਰਟੀ ਦੀ ਸਰਕਾਰ ਬਣਾਉਂਦੇ ਨੇ ਵਿਧਾਨ ਸਭਾ ਦੀ, ਤੇ ਲੋਕ ਸਭਾ 'ਚ delhi 'ਚੋਂ aam aadmi ਪਾਰਟੀ ਇੱਕ ਸੀਟ ਨਹੀਂ ਜਿੱਤਦੀ, ਨਾ congress ਕੋਈ ਸੀਟ ਉੱਥੇ ਜਿੱਤੀ, ਸਾਰੀਆਂ ਸੀਟਾਂ bjp ਜਿੱਤੀ। ਇਸ ਕਰਕੇ ਲੋਕ ਬਹੁਤ ਸਿਆਣਪ ਨਾਲ ਵਿਧਾਨ ਸਭਾ ਔਰ ਪਾਰਲੀਮੈਂਟ ਦੇ ਫਰਕ ਨੂੰ ਸਮਝਣ ਲੱਗੇ ਨੇ। ਹੁਣ ਹਰਿਆਣੇ 'ਚ congress ਦੀ ਹਾਈ ਕਮਾਂਡ ਇਹ ਮਹਿਸੂਸ ਕਰਦੀ ਹੈ ਕਿ ਕਿਤੇ ਇਹ ਨਾ ਹੋਵੇ ਕਿ aam aadmi ਪਾਰਟੀ ਔਰ congress 'ਚ ਵੋਟਾਂ ਵੰਡੀਆਂ ਜਾਣ ਤੇ ਮੈਜੋਰਿਟੀ 'ਚ ਉੱਥੇ ਫਿਰ bjp ਆ ਜਾਏ, ਕਿਉਂਕਿ ਉੱਥੇ ਜੇਜੇਪੀ ਵੀ ਹੈ, ਉੱਥੇ ਹੋਰ ਖੇਤਰੀ ਪਾਰਟੀਆਂ ਵੀ ਨੇ। ਇਹ ਕਿਤੇ ਨਾ ਕਿਤੇ ਮਨਸ਼ਾ congress ਦੀ ਹਾਈ ਕਮਾਂਡ ਦੀ ਹੈ ਕਿ ਅਗਰ ਸਾਡਾ aam aadmi ਪਾਰਟੀ ਨਾਲ ਸਮਝੌਤਾ ਹੋ ਗਿਆ ਤੇ ਫਿਰ ਸਾਨੂੰ ਕਿਤੇ ਵੀ ਕੋਈ ਚਿੰਤਾ ਕਰਨ ਦੀ ਗੱਲ ਨਹੀਂ, ਕਿਉਂਕਿ ਆਪ ਤੇ congress ਅਗਰ ਇਕੱਠੇ ਹੋ ਕੇ ਆਉਂਦੇ ਨੇ ਤੇ congress ਤੇ ਆਪ ਦੋਨੇ ਮੈਜੋਰਟੀ ਵੀ ਹਾਸਲ ਕਰ ਸਕਦੇ ਨੇ। ਪਰ ਅਗਰ ਵੱਖਰੇ ਵੱਖਰੇ ਤੌਰ ਤੇ ਦੋਵੇਂ ਪਾਰਟੀਆਂ ਲੜਦੀਆਂ ਨੇ ਤੇ ਇੱਕ ਹੋਰ ਵੱਡਾ ਖਤਰਾ ਸਾਹਮਣੇ ਖੜ੍ਹਾ ਹੈ। ਪੰਜਾਬ 'ਚ ਅਸੀਂ ਵੇਖਿਆ ਕਿ ਬਹੁਤ ਸਾਰੇ ਲੀਡਰਾਂ ਨੇ bjp ਛੱਡੀ, ਅਕਾਲੀ ਦਲ ਛੱਡੀ, congress ਛੱਡੀ ਤੇ ਉਹ ਸਾਰੇ aam aadmi ਪਾਰਟੀ 'ਚ ਚਲੇ ਗਏ। aam aadmi ਪਾਰਟੀ ਨੇ ਦੂਸਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਟਿਕਟਾਂ ਦੇ ਕੇ ਉਹਨਾਂ ਨੂੰ ਐਮਐਲਏ ਬਣਵਾ ਲਿਆ ਔਰ ਆਪਣੀ ਸਰਕਾਰ ਪੰਜਾਬ 'ਚ 92 ਵਿਧਾਇਕ ਭਗਵੰਤ ਮਾਨ ਨੇ ਬਣਾ ਲਈ। ਭਗਵੰਤ ਮਾਨ ਦੇ ਨਾਂ ਤੇ ਵੋਟਾਂ ਪਈਆਂ ਪੰਜਾਬ 'ਚ। aam aadmi ਪਾਰਟੀ ਭਾਵੇਂ ਇਸ ਗੱਲ ਤੋਂ ਤਾਂ ਚਿੰਤਤ ਹੈ ਕਿ ਅਰਵਿੰਦ kejariwal ਦੀ ਹਜੇ ਜ਼ਮਾਨਤ ਨਹੀਂ ਹੋਈ, ਹਜੇ ਤਾਂ 5 ਅਕਤੂਬਰ ਨੂੰ ਵੋਟਾਂ ਨੇ, ਪੂਰਾ ਇੱਕ ਮਹੀਨਾ ਪਿਆ, 12 ਸਤੰਬਰ ਤੱਕ ਕਾਗਜ਼ ਦਾਖਲ ਕਰਨ ਦਾ ਆਖਰੀ ਵਕਤ ਹੈ। ਅਗਰ ਅਰਵਿੰਦ kejariwal ਹਫਤੇ 10 ਦਿਨ ਦੇ ਵਿੱਚ ਵੀ ਉਹਨਾਂ ਦੀ ਜ਼ਮਾਨਤ ਹੋ ਗਈ ਤੇ ਅਰਵਿੰਦ kejariwal ਦੀ ਵਾਪਸੀ ਔਰ ਹਰਿਆਣੇ 'ਚ ਅਰਵਿੰਦ kejariwal ਦੀ aam aadmi ਪਾਰਟੀ ਦੀ ਅਗਵਾਈ ਇੱਕ ਬਹੁਤ ਵੱਡਾ ਫੈਕਟਰ ਉੱਥੇ ਬਣੇਗੀ। ਪਰ aam aadmi ਪਾਰਟੀ ਔਰ ਦੂਸਰੀਆਂ ਪਾਰਟੀਆਂ 'ਚ ਇੱਕ ਗੱਲ ਅਸੀਂ ਯਾਦ ਰੱਖੀਏ, ਬਾਗੀ bjp 'ਚ ਵੀ ਨੇ, bjp ਨੇ ਬਹੁਤ ਟਿਕਟਾਂ ਕੱਟੀਆਂ, ਬਾਗੀ congress 'ਚ ਵੀ ਆਣੇ ਨੇ, ਕਿਉਂਕਿ congress 'ਚ ਵੀ ਬਹੁਤ ਸਾਰੇ ਲੀਡਰਾਂ ਦੀਆਂ ਟਿਕਟਾਂ ਕੱਟੀਆਂ ਜਾਣੀਆਂ। congress ਨੂੰ ਇਸ ਗੱਲ ਦਾ ਵੀ ਡਰ ਹੈ ਕਿ ਅਗਰ ਅਸੀਂ ਬਹੁਤ ਸਾਰੇ ਲੋਕਾਂ ਦੀਆਂ ਟਿਕਟਾਂ ਕੱਟਦੇ ਹਾਂ ਜਾਂ ਟਿਕਟਾਂ ਦੇ ਜਿਹੜੇ ਹੋਰ ਦਾਅਵੇਦਾਰ ਨੇ, ਕਿਤੇ ਉਹ ਨਾਰਾਜ਼ ਹੋ ਕੇ ਫਿਰ aam aadmi ਪਾਰਟੀ 'ਚ ਨਾ ਚਲੇ ਜਾਣ ਔਰ ਇਹ ਨਾ ਹੋਵੇ bjp ਦੇ ਬਾਗੀ, congress ਦੇ ਬਾਗੀ ਜਾਂ ਨਾਰਾਜ਼ ਲੀਡਰ aam aadmi ਪਾਰਟੀ 'ਚ ਚਲੇ ਜਾਣ। ਆਪਣੇ ਦਮ ਤੇ aam aadmi ਪਾਰਟੀ 50 ਸੀਟਾਂ ਤੇ ਚੋਣਾਂ ਲੜ ਸਕਦੀ ਹੈ। ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ 90 ਸੀਟਾਂ ਨੇ ਔਰ 45 46 ਵਾਲਾ 46 ਦੇ ਨਾਲ ਉੱਥੇ ਸਰਕਾਰ ਬਣਦੀ ਹੈ। ਔਰ aam aadmi ਪਾਰਟੀ ਅਗਰ 50 ਸੀਟਾਂ ਤੇ ਵੀ ਚੋਣ ਲੜਦੀ ਹੈ ਔਰ ਅਗਰ ਬਾਗੀ ਦੂਜੀਆਂ ਪਾਰਟੀਆਂ ਦੇ aam aadmi ਪਾਰਟੀ 'ਚ ਆ ਗਏ ਤੇ aam aadmi ਪਾਰਟੀ ਵੱਧ ਸੀਟਾਂ ਤੇ ਵੀ ਚੋਣ ਲੜ ਸਕਦੀ ਹੈ ਔਰ ਖੇਡ ਵਿਗਾੜ ਵੀ ਸਕਦੀ ਹੈ ਔਰ ਆਪਣੇ ਐਮਐਲਏ ਜਿਤਾ ਵੀ ਸਕਦੀ ਹੈ। ਦੇਖੋ, ਜ਼ੋਰ aam aadmi ਪਾਰਟੀ ਨੇ ਪੂਰਾ ਲਾ ਰੱਖਿਆ। ਭਗਵੰਤ ਮਾਨ ਲਗਾਤਾਰ ਹਰਿਆਣੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਸੰਜੇ ਸਿੰਘ ਚੋਣ ਪ੍ਰਚਾਰ ਕਰ ਰਹੇ ਨੇ, ਅਰਵਿੰਦ kejariwal ਦੀ ਧਰਮ ਪਤਨੀ ਚੋਣ ਪ੍ਰਚਾਰ ਕਰ ਰਹੀ ਹੈ ਸੁਨੀਤਾ kejariwal. ਔਰ ਭਗਵੰਤ ਮਾਨ, ਕਿਉਂਕਿ ਵੱਡੀ ਗਿਣਤੀ 'ਚ ਉੱਥੇ ਕਿਸਾਨ ਔਰ ਸਿੱਖ ਭਾਈਚਾਰੇ ਦੇ ਲੋਕ ਵੀ ਨੇ, ਔਰ ਭਗਵੰਤ ਮਾਨ ਭਗਤ ਸਿੰਘ ਦੀ ਛਵੀ, ਭਗਵੰਤ ਮਾਨ, ਪੰਜਾਬ ਦੇ ਵਿੱਚ ਕੀਤੇ ਡਿਵੈਲਪਮੈਂਟ ਦੇ ਕੰਮ ਔਰ ਭਗਵੰਤ ਮਾਨ ਲਗਾਤਾਰ ਹਰਿਆਣੇ ਤੇ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੀ ਵਕਾਲਤ ਕਰਕੇ, ਮੁਫਤ ਬਿਜਲੀ ਦਾ ਵਾਅਦਾ ਕਰਕੇ ਲੋਕਾਂ ਦੇ ਵਿੱਚ ਜਾ ਰਿਹਾ। ਕੋਈ ਵੱਡੀ ਗੱਲ ਨਹੀਂ ਕਿ ਆਮ ਆਦਮੀ ਪਾਰਟੀ ਨੂੰ ਵੀ ਹਰਿਆਣੇ ਦੇ ਵਿੱਚ ਚੰਗੀਆਂ ਚੋਖੀਆਂ ਵੋਟਾਂ ਮਿਲ ਜਾਣ, ਕਿਉਂਕਿ ਜਿਹੜੀ ਓਮ ਪ੍ਰਕਾਸ਼ ਚੌਟਾਲਾ ਦੀ ਪਾਰਟੀ ਸੀ, ਇਸ ਵਕਤ ਓਨੀ ਜ਼ਿਆਦਾ ਮਜ਼ਬੂਤ ਨਹੀਂ ਹੈ। ਹਾਲਾਂਕਿ ਇਹ ਤਾਂ ਲੋਕਾਂ ਨੇ ਤੈਅ ਕਰਨਾ ਹੈ, ਪਰ ਪਿਛਲੇ ਸਮਿਆਂ 'ਚ ਜ਼ਿਆਦਾ ਉਹਨਾਂ ਕੋਲ ਵੋਟਾਂ ਨਹੀਂ ਆਈਆਂ। ਜਿਹੜੀ ਜੇਜੇਪੀ ਹੈ, ਉਹ ਕਿਸ ਪੋਜੀਸ਼ਨ ਤੇ ਆਉਂਦੀ ਹੈ, ਇਹ ਵੀ ਲੋਕਾਂ ਨੇ ਤੈਅ ਕਰਨਾ ਹੈ। ਪਰ bjp ਦੇ ਖਿਲਾਫ ਐਂਟੀ ਇਨਕੰਬੈਂਸੀ ਹੈ, ਕਿਉਂਕਿ 10 ਸਾਲ bjp ਸੱਤਾ 'ਚ ਰਹੀ ਹੈ ਔਰ ਕਿਸਾਨ ਕਾਫੀ ਜ਼ਿਆਦਾ bjp ਦਾ ਵਿਰੋਧ ਵੀ ਕਰ ਰਹੇ ਨੇ। ਹੁਣ ਕਿਸਾਨੀ ਵੋਟ ਕੀ ਕਾਂਗਰਸ ਨੂੰ ਪੈਂਦੀ ਹੈ ਜਾਂ ਆਮ ਆਦਮੀ ਪਾਰਟੀ ਨੂੰ ਪੈਂਦੀ ਹੈ, ਇਹ ਵਕਤ ਦੱਸੂਗਾ। ਪਰ ਕਾਂਗਰਸ ਦੇ ਮਨ 'ਚ ਚਿੰਤਾਵਾਂ ਨੇ ਕਿ ਕਿਤੇ ਇਹ ਨਾ ਹੋਵੇ ਕਿ ਐਂਟੀ ਇਨਕੰਬੈਂਸੀ ਕਰਕੇ ਜਿਹੜੀ ਵੋਟ ਹੈ ਉਹ ਸਿਰਫ ਕਾਂਗਰਸ ਨੂੰ ਪੈਣ ਦੀ ਬਜਾਏ ਵੰਡੀ ਨਾ ਜਾਵੇ, ਕਿ bjp ਦੇ ਵਿਰੋਧ ਦੀ ਵੋਟ ਕਿਤੇ ਆਪ ਨੂੰ ਵੀ ਪੈ ਜੇ, ਕਾਂਗਰਸ ਨੂੰ ਵੀ ਪੈ ਜੇ। ਅਗਰ ਵੋਟ ਵੰਡੀ ਗਈ ਤੇ bjp ਦਾ ਪੱਕਾ ਕਾਡਰ ਵੀ ਹੈ ਹਰਿਆਣੇ 'ਚ, ਪੰਜ ਸੀਟਾਂ ਲੋਕ ਸਭਾ ਦੀਆਂ bjp ਜਿੱਤੀ ਹੈ, ਸੋ ਮੁਕਾਬਲਾ ਫਿਰ ਫਸਵਾਂ ਬਣ ਸਕਦਾ ਹੈ। ਇਸ ਕਰਕੇ ਕਾਂਗਰਸ ਦੀ ਹਾਈ ਕਮਾਂਡ ਚਾਹੁੰਦੀ ਹੈ ਕਿ ਅਸੀਂ ਆਪਣੇ ਦਮ ਤੇ ਇੱਥੇ ਚੋਣਾਂ ਲੜੀਏ ਆਪ ਨੂੰ ਨਾਲ ਲੈ ਕੇ। ਪਰ ਆਮ ਆਦਮੀ ਪਾਰਟੀ ਘੱਟੋ ਘੱਟ 10-12 ਸੀਟਾਂ ਦੀ ਮੰਗ ਕਰ ਰਹੀ ਹੈ, ਜੋ ਖਬਰਾਂ ਨੇ, ਔਰ ਕਾਂਗਰਸ ਚਾਹੁੰਦੀ ਹੈ 5 ਤੋਂ 7 ਸੀਟਾਂ ਦੇਣਾ। ਜ਼ਰੂਰੀ ਇਹ ਹੈ ਕਿ ਕਾਂਗਰਸ ਪਾਰਟੀ 10 ਤੋਂ 15 ਸੀਟਾਂ ਵੀ ਅਗਰ ਆਮ ਆਦਮੀ ਪਾਰਟੀ ਨੂੰ ਦਿੰਦੀ ਹੈ ਤੇ ਪੂਰੇ ਹਰਿਆਣੇ 'ਚ ਉਹਦੇ ਨਾਲ ਕਾਂਗਰਸ ਨੂੰ ਵੱਡਾ ਫਾਇਦਾ ਹੋ ਸਕਦਾ ਹੈ। ਪਰ ਇਹ ਵੀ ਚਰਚਾਵਾਂ ਨੇ, ਕਿਉਂਕਿ ਨਾਮਜ਼ਦਗੀ ਭਰਨ ਦੀ ਆਖਰੀ ਡੇਟ 12 ਅਕਤੂਬਰ ਹੈ, ਸੋ ਕਾਂਗਰਸ ਦੇ ਨਾਲ ਅਗਰ ਕੋਈ ਗੱਠਜੋੜ ਸਿਰੇ ਨਹੀਂ ਚੱਲਦਾ, ਇਹ ਸੰਭਾਵਨਾਵਾਂ ਨੇ ਕਿ ਆਮ ਆਦਮੀ ਪਾਰਟੀ ਐਤਵਾਰ ਨੂੰ ਆਪਣੀ ਪਹਿਲੀ ਸੂਚੀ ਜਾਰੀ ਕਰ ਸਕਦੀ ਹੈ। ਅਗਰ ਆਮ ਆਦਮੀ ਪਾਰਟੀ ਪਹਿਲੀ ਸੂਚੀ ਜਾਰੀ ਕਰਦੀ ਹੈ, ਫਿਰ ਜਿਹੜਾ ਇਹ ਸਮਝੌਤਾ ਹੈ, ਇਹਦੇ ਤੇ ਫਿਰ ਬ੍ਰੇਕ ਲੱਗ ਸਕਦੀ ਹੈ। ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਲੀਡਰ ਚਾਹੁੰਦੇ ਨੇ ਕਿ ਹਰਿਆਣੇ 'ਚ ਕਾਂਗਰਸ ਪਾਰਟੀ ਇਕੱਲੀ ਚੋਣ ਲੜੇ। ਉਹਦੇ ਪਿੱਛੇ ਇੱਕ ਹੋਰ ਚਿੰਤਾ ਵੀ ਹੈ। ਅਗਰ ਹਰਿਆਣੇ 'ਚ ਕਾਂਗਰਸ ਤੇ ਆਪ ਇਕੱਠੇ ਚੋਣ ਲੜਦੇ ਨੇ ਤੇ ਫਿਰ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਲੀਡਰਾਂ ਨੂੰ ਇਸ ਗੱਲ ਦੀ ਚਿੰਤਾ ਹੈ ਵੀ ਕਿਤੇ 2027 'ਚ ਦੋਵੇਂ ਪਾਰਟੀਆਂ ਇਕੱਠੀਆਂ ਨਾ ਹੋ ਜਾਣ।
तो समस्याएं सारी हमारी सांझी हैं। ये साथ में पंजाब है, ये नरवाना के बाद ये खनौरी शुरू हो जाता है, शतराना शुरू हो जाता है। हमारी फसलें एक जैसी हैं, हमारी नस्लें एक जैसी हैं, हमारी समस्याएं भी एक जैसी हैं, लेकिन एक फर्क हो गया बस।
मौका punjab ने भी बहुत दिया bjp Akali Dal को, congress को। मौका आप लोगों ने भी बहुत दिए bjp को, congress को, इनेलो को। हुई आपके साथ भी वही जो punjab के साथ हुई। अपने घर भर लिए, अपने बेटे, अपने भतीजे, अपने साले, अपने जीजे। इसके बाद इन्होंने सोचा ही नहीं किसी का, पब्लिक का सोचा ही नहीं इन्होंने।
Dalla ਜੀ, ਅਗਰ ਆਪਾਂ ਇਸ ਸਥਿਤੀ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੀਏ ਕਿ ਹਰਿਆਣਾ ਦੇ ਵਿੱਚ ਜੇਕਰ aam aadmi ਪਾਰਟੀ ਜੋ ਹੈ ਇਕੱਲੀ ਚੋਣਾਂ ਲੜਦੀ ਹੈ, ਤਾਂ ਇਸ ਨਾਲ aam aadmi ਪਾਰਟੀ ਦੀ ਸਥਿਤੀ ਕਿਸ ਤਰ੍ਹਾਂ ਦੀ ਬਣਦੀ ਹੈ? ਸੀਟਾਂ ਜਿੱਤਣ ਵਾਲੀ ਤਸਵੀਰ ਨਜ਼ਰ ਆਉਂਦੀ ਹੈ ਕਿ ਨਹੀਂ aam aadmi ਪਾਰਟੀ ਦੀ ਇਸ ਤਰ੍ਹਾਂ ਦੇ ਨਾਲ? ਔਰ ਅੱਗੋਂ ਦੀ ਵੀ ਗੱਲ ਕਰੀਏ ਤਾਂ ਕੀ ਇਸ ਦਾ 2027 ਦੀਆਂ ਚੋਣਾਂ ਤੇ ਵੀ ਅਸਰ ਪਏਗਾ ਅਗਰ ਵੱਖਰੀ ਵੱਖਰੀ ਪਾਰਟੀਆਂ ਚੋਣਾਂ ਲੜਦੀਆਂ ਨੇ? Aam aadmi ਪਾਰਟੀ ਦੀ ਸਥਿਤੀ ਨੂੰ ਅਗਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, punjab ਦੀਆਂ 2027 ਦੀਆਂ ਚੋਣਾਂ ਤੇ ਵੀ ਇਸ ਦਾ ਕੀ ਅਸਰ ਪੈ ਸਕਦਾ ਹੈ? ਜ਼ਰੂਰ ਗੱਲ ਸਾਂਝੀ ਇਸ ਦੇ ਉੱਪਰ ਵੀ ਕਰਨਾ।
ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਸੀ ਕਿ ਅਗਰ aam aadmi ਪਾਰਟੀ ਉੱਥੇ ਸੀਟਾਂ ਜਿੱਤਦੀ ਹੈ, ਅਗਰ ਤਾਂ congress ਨਾਲ ਅਲਾਇੰਸ ਹੋ ਕੇ ਵੀ aam aadmi ਪਾਰਟੀ ਸੀਟਾਂ ਜਿੱਤ ਜਾਂਦੀ ਹੈ ਜਾਂ ਦੋਵੇਂ ਪਾਰਟੀਆਂ ਇਕੱਠੀਆਂ ਉੱਥੇ ਸਰਕਾਰ ਬਣਾ ਜਾਂਦੀਆਂ ਨੇ, ਉਹਦੇ ਨਾਲ 2027 ਚ punjab ਦੇ ਸਮੀਕਰਨ ਬਹੁਤ ਵਿਗੜਨਗੇ। ਫਿਰ punjab 'ਚ ਵੀ ਇਹ ਗੱਲ ਤੁਰੇਗੀ ਕਿ punjab 'ਚ ਵੀ congress ਔਰ aam aadmi ਪਾਰਟੀ ਇਕੱਠੇ ਹੋ ਕੇ ਚੋਣਾਂ ਲੜਨ, ਇਹ ਗੱਲ ਤੁਰ ਸਕਦੀ ਹੈ। ਪਰ ਅਗਰ aam aadmi ਪਾਰਟੀ ਇਕੱਲੇ ਚੋਣ ਲੜਦੀ ਹੈ ਔਰ ਉੱਥੇ ਸੀਟਾਂ ਜਿੱਤਦੀ ਹੈ, ਭਾਵੇਂ 5 ਜਿੱਤੇ ਭਾਵੇਂ 7 ਜਿੱਤੇ, ਉਹਦੇ ਨਾਲ ਵੀ 2027 ਚ aam aadmi ਪਾਰਟੀ ਨੂੰ punjab 'ਚ ਚੰਗਾ ਫਾਇਦਾ ਮਿਲ ਸਕਦਾ, ਕਿਉਂਕਿ ਹਰਿਆਣੇ ਦੇ ਵਿੱਚ ਵੀ ਭਗਵੰਤ ਮਾਨ ਬਹੁਤ ਵੱਡੀ ਅਗਵਾਈ aam aadmi ਪਾਰਟੀ ਦੀ ਕਰ ਰਹੇ ਨੇ ਔਰ ਅਗਰ 5-7 ਸੀਟਾਂ ਵੀ aam aadmi ਪਾਰਟੀ ਉੱਥੇ ਜਿੱਤਦੀ ਹੈ, ਉਹਦੇ ਨਾਲ 2027 ਤੋਂ ਪਹਿਲਾਂ ਇੱਕ ਵਾਰੀ ਫਿਰ punjab 'ਚ aam aadmi ਪਾਰਟੀ ਨੂੰ ਤਾਕਤ ਮਿਲੇਗੀ। ਅਗਰ congress ਤੇ ਆਪ ਗੱਠਜੋੜ 'ਚ ਜਿੱਤਦੇ ਨੇ, ਫਿਰ punjab 'ਚ ਵੀ ਇਹ ਗੱਲ ਤੁਰ ਸਕਦੀ ਹੈ 2027 ਤੋਂ ਪਹਿਲਾਂ ਕਿ punjab 'ਚ ਅਗਰ ਆਪ ਔਰ congress ਦਾ ਗੱਠਜੋੜ ਹੋ ਜਾਏ ਇੱਕ ਤਰੀਕੇ ਨਾਲ, ਫਿਰ india ਗੱਠਜੋੜ ਦੀ punjab 'ਚ ਸਰਕਾਰ ਬਣ ਜੂਗੀ, ਕਿਉਂਕਿ ਟੀਚਾ ਸਿਰਫ punjab ਦੀਆਂ ਚੋਣਾਂ ਜਿੱਤਣ ਦਾ ਨਹੀਂ ਹੈ, ਨਾ ਅਰਵਿੰਦ kejariwal ਦਾ, ਨਾ ਰਾਹੁਲ ਗਾਂਧੀ ਦਾ। ਰਾਹੁਲ ਗਾਂਧੀ ਦਾ ਵੀ ਟੀਚਾ ਪ੍ਰਧਾਨ ਮੰਤਰੀ ਬਣਨ ਦਾ ਹੈ ਔਰ ਅਰਵਿੰਦ kejariwal ਦਾ ਵੀ ਟੀਚਾ ਪ੍ਰਧਾਨ ਮੰਤਰੀ ਬਣਨ ਦਾ ਹੈ। ਸੋ ਇਹਨਾਂ ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ 29 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਅਗਰ ਅਸੀਂ 27 ਚ punjab 'ਚ ਵੀ ਇਕੱਠੇ ਹੋ ਕੇ ਸਰਕਾਰ ਬਣਾ ਲੈਂਦੇ ਹਾਂ, ਇਹ ਤਾਂ ਹੋਊਗਾ ਅਗਰ ਹਰਿਆਣੇ 'ਚ ਵੀ ਇਕੱਠੇ ਹੋ ਕੇ ਲੜਦੇ ਨੇ ਤੇ ਸਰਕਾਰ ਬਣਾਉਂਦੇ ਨੇ, ਤੇ ਫਿਰ ਇਹ 29 ਦੀ ਤਿਆਰੀ ਦੇ ਰੂਪ 'ਚ punjab 'ਚ ਗੱਠਜੋੜ ਕਰ ਸਕਦੇ ਨੇ। ਇਹ ਸਿਆਸਤ 'ਚ ਇਸ ਤਰ੍ਹਾਂ ਦੇ ਫੈਸਲੇ ਹੋ ਜਾਇਆ ਕਰਦੇ ਨੇ। ਇਸ ਕਰਕੇ ਇਹ ਜਿਹੜਾ ਤੱਥ ਹੈ, ਤੁਹਾਡਾ ਸਵਾਲ ਹੈ, ਇਹਨੂੰ ਜ਼ਰੂਰ ਵਿਚਾਰਿਆ ਜਾ ਸਕਦਾ।
ਸੋ dalla ਜੀ, ਲਗਾਤਾਰ ਚਾਹੇ ਕਿ congress ਪਾਰਟੀ ਦੇ ਕੁਝ ਲੀਡਰ ਵਿਰੋਧ ਕਰ ਰਹੇ ਨੇ, ਪਰ ਅਗਰ ਆਪਾਂ ਇਸੇ ਸੰਭਾਵਨਾ ਦੇ ਨਾਲ ਅੱਗੇ ਤੁਰੀਏ ਕਿ ਪੰਜਾਬ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਤੇ ਇਸ ਦਾ ਕੀ ਅਸਰ ਪੈਂਦਾ ਨਜ਼ਰ ਆਉਂਦਾ ਹੈ ਜੇ ਹਰਿਆਣਾ ਦੇ ਵਿੱਚ aam aadmi ਪਾਰਟੀ ਅਤੇ congress ਪਾਰਟੀ ਦਾ ਸਮਝੌਤਾ ਹੋ ਜਾਂਦਾ, ਦੋਵੇਂ ਪਾਰਟੀਆਂ ਜੋ ਹੈ ਰਲ ਕੇ ਚੋਣਾਂ ਲੜਦੀਆਂ ਨੇ। ਦੂਜੇ ਪਾਸੇ ਜੇ ਪੰਜਾਬ ਦੀ ਗੱਲ ਕਰ ਲਈਏ, ਆਪਾਂ ਗਿੱਦੜਬਾਹਾ ਦੀ ਸਪੈਸ਼ਲੀ ਗੱਲ ਕਰੀਏ ਤਾਂ ਰਾਜਾ ਵੜਿੰਗ ਜੋ ਹੈ ਗਿੱਦੜਬਾਹਾ ਵਿੱਚ ਕਾਫੀ ਸਰਗਰਮ ਨਜ਼ਰ ਆ ਰਹੇ ਨੇ ਅੱਜ ਕੱਲ। ਉਹਨਾਂ ਦੀਆਂ ਸਰਗਰਮੀਆਂ ਜ਼ਰੂਰ ਉੱਥੇ ਵੇਖਣ ਨੂੰ ਮਿਲ ਰਹੀਆਂ ਨੇ, ਕੱਲ ਵੀ ਉੱਥੇ ਹੀ ਸੀ। ਤੇ ਕੀ ਇਹ ਮੰਨਿਆ ਜਾਵੇ ਕਿ ਰਾਜਾ ਵੜਿੰਗ ਦੀ ਜਿਹੜੀ ਪਤਨੀ ਹੈ ਉਹਨਾਂ ਨੂੰ ਗਿੱਦੜਬਾਹਾ ਦੀ ਟਿਕਟ ਮਿਲ ਸਕਦੀ ਹੈ? ਤੁਸੀਂ ਇਸ ਦੇ ਉੱਪਰ ਕੀ ਕਹਿਣਾ ਚਾਹੋਗੇ?
ਦੇਖੋ, ਅਗਰ ਹਰਿਆਣੇ 'ਚ aam aadmi ਪਾਰਟੀ ਔਰ congress ਦਾ ਸਮਝੌਤਾ ਹੋ ਜਾਂਦਾ ਹੈ ਤੇ ਫਿਰ ਤਾਂ ਜਿਹੜੀਆਂ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਨੇ, ਉਹਨਾਂ ਦੇ ਵਿੱਚ ਫਿਰ ਨਵੀਂ ਤਰ੍ਹਾਂ ਦੀ ਸਿਆਸਤ ਸਾਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਕੱਟੜ ਵਿਰੋਧੀ ਨੇ ਪੰਜਾਬ ਦੇ ਵਿੱਚ aam aadmi ਪਾਰਟੀ ਔਰ congress ਵਾਲੇ। ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਦੇਸ਼ ਦੀ ਸਰਕਾਰ ਚੁਣਨੀ ਹੈ, ਨਰਿੰਦਰ modi ਨੂੰ ਸੱਤਾ ਤੋਂ ਲਾਂਭੇ ਕਰਨਾ ਹੈ। ਨਰਿੰਦਰ modi ਸੱਤਾ ਤੋਂ ਲਾਂਭੇ ਨਹੀਂ ਹੋਇਆ, ਦੇਸ਼ ਦੀ ਸਰਕਾਰ ਚੁਣੀ ਗਈ, ਪਰ india ਗੱਠਜੋੜ ਦਾ ਪ੍ਰਦਰਸ਼ਨ ਚੰਗਾ ਰਿਹਾ। bjp ਦੀ ਸਥਿਤੀ ਪਹਿਲਾਂ ਨਾਲੋਂ ਕਮਜ਼ੋਰ ਹੋਈ ਹੈ ਔਰ ਕੋਈ ਵੱਡੀ ਗੱਲ ਨਹੀਂ ਕਿ ਅਗਲੀ ਵਾਰੀ bjp ਅਗਰ ਚੰਗੇ ਕੰਮ ਨਹੀਂ ਕਰਦੀ ਤੇ ਹੋਰ ਪਿੱਛੇ ਰਹਿ ਜਾਏ ਤੇ india ਗੱਠਜੋੜ ਸਰਕਾਰ ਬਣਾ ਲੇ। ਇਹ ਵੀ ਹੋ ਸਕਦਾ ਕਿ bjp ਹੋਰ ਚੰਗੇ ਕੰਮ ਕਰੇ ਤੇ ਅਗਲੀ ਵਾਰ ਫਿਰ bjp ਸਰਕਾਰ ਬਣਾ ਲੇ। ਪਰ ਜਿਵੇਂ ਤੁਹਾਡਾ ਸਵਾਲ ਹੈ, ਚਾਰ ਜ਼ਿਮਨੀ ਚੋਣਾਂ ਪੰਜਾਬ 'ਚ ਨੇ, ਅਗਰ ਹਰਿਆਣੇ 'ਚ congress ਤੇ aam aadmi ਪਾਰਟੀ ਦਾ ਸਮਝੌਤਾ ਹੋ ਜਾਂਦਾ ਹੈ ਤੇ ਫਿਰ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ congress ਔਰ ਆਪ ਵਾਲਿਆਂ ਨੂੰ ਇਹ ਸਮਝਾਉਣਾ ਬੜਾ ਔਖਾ ਹੋ ਜਾਊਗਾ ਕਿ ਅਸੀਂ ਵੱਖ-ਵੱਖ ਹਾਂ। ਤੇ ਫਿਰ congress ਤੇ aam aadmi ਪਾਰਟੀ ਦੇ ਲੀਡਰ ਜਿਹੜੇ ਇੱਕ ਦੂਜੇ ਤੇ ਸਿਆਸੀ ਹਮਲੇ ਕਰਦੇ ਨੇ, ਲੋਕਾਂ ਨੇ ਉਹਨਾਂ ਸਿਆਸੀ ਹਮਲਿਆਂ ਨੂੰ ਵੀ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਣਾ। ਲੋਕਾਂ ਦੇ ਮਨ 'ਚ ਫਿਰ ਕਿਤੇ ਨਾ ਕਿਤੇ ਇਹ ਗੱਲ ਜਾਏਗੀ ਕਿ aam aadmi ਪਾਰਟੀ ਤੇ congress ਇੱਕ ਤਰੀਕੇ ਨਾਲ ਲਗਭਗ ਇੱਕੋ ਸੋਚ ਵਾਲੀਆਂ ਪਾਰਟੀਆਂ ਨੇ, ਇਹ ਜਦੋਂ ਮਰਜ਼ੀ ਸਮਝੌਤਾ ਕਰ ਲੈਂਦੀਆਂ ਨੇ। ਫਿਰ ਲੋਕਾਂ 'ਚ ਇਹ ਸੁਨੇਹਾ ਜਾਊਗਾ। ਅਗਰ ਹਰਿਆਣੇ 'ਚ ਆਪ ਤੇ congress ਦਾ ਸਮਝੌਤਾ ਹੁੰਦਾ ਹੈ ਤੇ ਫਿਰ ਆਪ ਤੇ congress ਦਾ ਜਿਹੜਾ ਪੰਜਾਬ 'ਚ ਮੁਕਾਬਲਾ ਹੈ ਜ਼ਿਮਨੀ ਚੋਣਾਂ ਦਾ, bjp ਔਰ ਅਕਾਲੀ ਦਲ ਕੋਲੇ ਮੌਕਾ ਹੋਊਗਾ ਲੋਕਾਂ ਨੂੰ ਇਹ ਸਮਝਾਉਣ ਦਾ ਕਿ ਭਾਵੇਂ congress ਨੂੰ ਵੋਟ ਪਾ ਦਿਓ, ਭਾਵੇਂ ਆਪ ਨੂੰ, ਇਹ ਹੈਗੇ ਇੱਕੋ ਹੀ ਨੇ। ਫਿਰ ਵਿਰੋਧੀਆਂ ਕੋਲੇ ਇਹ ਵੀ ਮੌਕਾ ਆਉਣਾ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਅਗਰ ਇਹ ਸਮਝੌਤਾ ਨਹੀਂ ਹੁੰਦਾ ਹਰਿਆਣੇ 'ਚ ਆਪ ਔਰ congress ਦਾ, ਤੇ ਫਿਰ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ ਉਹ ਬੜਾ ਦਿਲਚਸਪ ਮੁਕਾਬਲਾ ਪੰਜਾਬ 'ਚ ਦੇਖਣ ਨੂੰ ਮਿਲੂਗਾ, ਕਿਉਂਕਿ congress ਪਾਰਟੀ ਲਗਾਤਾਰ ਹਮਲਾਵਰ ਹੈ aam aadmi ਪਾਰਟੀ ਤੇ, aam aadmi ਪਾਰਟੀ ਲਗਾਤਾਰ ਹਮਲਾਵਰ ਹੈ congress ਤੇ। ਔਰ ਜਿੱਥੋਂ ਤੱਕ ਤੁਹਾਡਾ ਸਵਾਲ ਵੀ ਹੈ, ਕੱਲ ਪੰਜਾਬ ਦੇ ਵਿੱਚ aam aadmi ਪਾਰਟੀ ਵੱਲੋਂ ਪਰਸੋਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾਈਆਂ ਗਈਆਂ, ਬਿਜਲੀ ਸਬਸਿਡੀ 2.5-3 ਰੁਪਏ ਦੀ ਵਾਪਸ ਲੈਣ ਦਾ ਫੈਸਲਾ ਹੋਇਆ। ਇਹ ਸਾਰੀਆਂ ਗੱਲਾਂ ਤੋਂ ਨਾਰਾਜ਼ ਹੋ ਕੇ, ਕਿਉਂਕਿ ਚੰਨੀ ਔਰ sidhu, ਜਦੋਂ ਚੰਨੀ ਮੁੱਖ ਮੰਤਰੀ ਸੀ ਔਰ navjot sidhu ਪ੍ਰਧਾਨ ਸੀ, ਉਦੋਂ ਸਬਸਿਡੀ ਦਿੱਤੀ ਗਈ ਸੀ ਬਿਜਲੀ ਦੀ, ਜਿਹੜੀ ਵਾਪਸ ਲੈਣੀ ਪਈ ਭਗਵੰਤ ਮਾਨ ਦੀ ਸਰਕਾਰ ਨੂੰ, ਕਿਉਂਕਿ ਬਹੁਤ ਸਾਰਾ ਕਰਜ਼ਾ ਪੰਜਾਬ ਸਿਰ ਚੜ੍ਹ ਵੀ ਰਿਹਾ ਹੈ। ਪਿਛਲਾ ਕਰਜ਼ਾ ਉਤਾਰਨਾ ਵੀ ਪੰਜਾਬ ਦਾ ਵੱਡੀ ਚੁਣੌਤੀ ਬਣਿਆ, ਪਰ ਮੁਫਤ ਬਿਜਲੀ ਪੰਜਾਬ 'ਚ ਜਾਰੀ ਹੈ 600 ਯੂਨਿਟ। ਸੋ ਜਿਨ੍ਹਾਂ ਦੇ 600 ਯੂਨਿਟ ਤੋਂ ਜ਼ਿਆਦਾ ਯੂਨਿਟ ਖਰਚੇ ਜਾਣਗੇ, ਉਹਨਾਂ ਦੀ ਬਿਜਲੀ ਮਹਿੰਗੀ ਹੋਗੀ। ਸੋ ਉਹਨਾਂ ਲੋਕਾਂ ਲਈ ਹੁਣ ਚਿੰਤਾ ਹੈ ਜਿਨ੍ਹਾਂ ਦੀ ਬਿਜਲੀ 600 ਯੂਨਿਟ ਤੋਂ ਵੱਧ ਫੁੱਕਦੀ ਹੈ। ਪਰ ਕੱਲ congress ਨੇ ਪੰਜਾਬ ਭਰ 'ਚ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤੇ। 61 62 ਪੈਸੇ ਜਿਹੜੇ ਪੈਟਰੋਲ ਦੀ ਕੀਮਤ ਵਧਾਈ ਗਈ, 92 ਪੈਸੇ ਡੀਜ਼ਲ ਦੀ ਕੀਮਤ ਵਧਾਈ ਗਈ। ਇਹਦੇ ਰੋਸ ਵਜੋਂ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ congress ਵੱਲੋਂ। ਔਰ ਕੱਲ ਰਾਜਾ ਵੜਿੰਗ ਵੀ ਮੁਕਤਸਰ ਦੇ ਵਿੱਚ ਮੌਜੂਦ ਰਹੇ। ਉਸ ਤੋਂ ਬਾਅਦ ਰਾਜਾ ਵੜਿੰਗ ਗਿੱਦੜਬਾਹਾ ਆਏ ਔਰ ਮੈਂ ਦੇਖ ਰਿਹਾ ਸੀ ਵੀਡੀਓ ਸੋਸ਼ਲ ਮੀਡੀਆ ਤੇ, ਬਹੁਤ ਸਾਰੀਆਂ ਦੁਕਾਨਾਂ ਤੇ ਰਾਜਾ ਵੜਿੰਗ ਗਏ, ਕਈ ਲੋਕਾਂ ਦੇ ਨਾਲ ਰਾਜਾ ਵੜਿੰਗ ਨੇ ਮੀਟਿੰਗਾਂ ਕੀਤੀਆਂ। ਸੰਭਾਵਨਾ ਰਾਜਾ ਵੜਿੰਗ ਦੀ ਸਰਗਰਮੀ ਦੇਖ ਕੇ ਇਹ ਲੱਗ ਰਹੀਆਂ ਨੇ, ਕਿਤੇ ਨਾ ਕਿਤੇ ਹਾਈ ਕਮਾਂਡ ਨੇ ਇਹ ਇਸ਼ਾਰਾ ਕੀਤਾ ਹੋਣਾ ਹੈ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਬੀਬੀ ਅੰਮ੍ਰਿਤਾ ਵੜਿੰਗ ਨੂੰ ਉੱਥੋਂ ਉਮੀਦਵਾਰ ਬਣਾਇਆ ਜਾ ਸਕਦਾ, ਕਿਉਂਕਿ ਗੱਲ ਬਠਿੰਡੇ ਤੋਂ ਚੱਲੀ ਸੀ। ਬਠਿੰਡੇ ਤੋਂ ਅੰਮ੍ਰਿਤਾ ਵੜਿੰਗ ਤਕੜੇ ਉਮੀਦਵਾਰ ਸੀ, ਪਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਤੇ ਦੂਸਰਾ congress ਦਾ ਉਮੀਦਵਾਰ ਉੱਥੋਂ ਹਾਰਿਆ। ਜਦੋਂ ਟਿਕਟ ਅੰਮ੍ਰਿਤਾ ਵੜਿੰਗ ਨੂੰ ਨਹੀਂ ਦਿੱਤੀ ਗਈ ਤੇ ਬਹੁਤ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਕਿ ਅਗਰ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਿੱਤੀ ਜਾਂਦੀ ਤੇ ਬਠਿੰਡਾ ਦੀ ਸੀਟ congress ਜਿੱਤ ਸਕਦੀ ਸੀ। ਪਰ ਗਿੱਦੜਬਾਹਾ ਭਾਵੇਂ ਫਰੀਦਕੋਟ ਹਲਕਾ ਹੈ, ਗਿੱਦੜਬਾਹਾ ਦੇ ਵਿੱਚ ਸਿਟਿੰਗ ਐਮਐਲਏ ਰਾਜਾ ਵੜਿੰਗ ਸੀ, ਉਹਨਾਂ ਨੇ ਅਸਤੀਫਾ ਦਿੱਤਾ ਤੇ ਸੀਟ ਖਾਲੀ ਹੋਈ। ਅਗਰ ਰਾਜਾ ਵੜਿੰਗ ਇੰਨੇ ਜ਼ਿਆਦਾ ਸਰਗਰਮ ਨੇ, ਕਿਉਂਕਿ ਬਤੌਰ ਪ੍ਰਧਾਨ ਉਹ ਡੇਰਾ ਬਾਬਾ ਨਾਨਕ ਜਾਂ ਦੂਸਰੇ ਹਲਕਿਆਂ 'ਚ ਓਨੇ ਜ਼ਿਆਦਾ ਸਰਗਰਮ ਨਹੀਂ ਜਿੰਨੇ ਗਿੱਦੜਬਾਹਾ 'ਚ ਸਰਗਰਮ ਨੇ। ਇਹਦਾ ਮਤਲਬ ਹੈ ਕਿ ਉਹਨਾਂ ਨੂੰ ਵੀ ਇਸ ਗੱਲ ਦੀ ਉਮੀਦ ਹੈ ਕਿ ਅਗਰ ਮੈਂ ਵਿਧਾਇਕੀ ਤੋਂ ਅਸਤੀਫਾ ਦਿੱਤਾ ਹੈ ਤੇ ਇਹ ਸੀਟ ਘਰ 'ਚ ਰਹਿਣੀ ਚਾਹੀਦੀ ਹੈ। ਉਹ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਉੱਥੋਂ ਇਹ ਟਿਕਟ ਦਵਾ ਸਕਦੇ ਨੇ ਔਰ ਬਤੌਰ ਪ੍ਰਧਾਨ ਐਮਪੀ ਬਣਨ ਤੋਂ ਬਾਅਦ ਉਹਨਾਂ ਲਈ ਇਹ ਗੱਲ ਹੁਣ ਔਖੀ ਵੀ ਨਹੀਂ। ਔਰ ਦੂਸਰਾ, ਅੰਮ੍ਰਿਤਾ ਵੜਿੰਗ ਦਾ ਆਪਣਾ ਦਾਅਵਾ ਵੀ ਮਜ਼ਬੂਤ ਹੈ, ਉਹ ਵੀ ਇੱਕ ਮਜ਼ਬੂਤ ਉਮੀਦਵਾਰ ਦੇ ਤੌਰ ਤੇ ਹਲਕੇ 'ਚ, ਪੰਜਾਬ ਦੀ ਸਿਆਸਤ 'ਚ ਆਪਣੀ ਪਛਾਣ ਬਣਾ ਚੁੱਕੇ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਅਗਰ ਅੰਮ੍ਰਿਤਾ ਵੜਿੰਗ ਮੈਦਾਨ ਦੇ ਵਿੱਚ ਆਉਂਦੇ ਨੇ congress ਪਾਰਟੀ ਵੱਲੋਂ, aam aadmi ਪਾਰਟੀ ਵੱਲੋਂ ਡਿੰਪੀ ਢਿੱਲੋਂ ਲਗਭਗ ਪੱਕੇ ਨੇ। congress ਪਾਰਟੀ 'ਚ ਹਰਸਿਮਰਤ kaur ਨੂੰ ਇੰਚਾਰਜ ਬਣਾ ਦਿੱਤਾ ਗਿਆ। ਟਿਕਟ ਅਕਾਲੀ ਦਲ 'ਚ ਕਿਸ ਨੂੰ ਮਿਲਦੀ ਹੈ ਇਹ ਤਾਂ ਨਹੀਂ ਪਤਾ, ਅਕਾਲੀ ਦਲ ਵੱਲੋਂ ਹਰਸਿਮਰਤ kaur ਨੂੰ ਇੰਚਾਰਜ ਬਣਾ ਦਿੱਤਾ ਗਿਆ। ਪਰ ਅੰਮ੍ਰਿਤਾ ਵੜਿੰਗ ਅਗਰ ਉਮੀਦਵਾਰ ਬਣਦੇ ਨੇ ਤੇ ਗਿੱਦੜਬਾਹਾ ਦੀ ਚੋਣ ਬੜੀ ਦਿਲਚਸਪ ਬਣੇਗੀ, ਕਿਉਂਕਿ ਪੰਥਕ ਧਿਰਾਂ ਵੱਖ-ਵੱਖ ਉਮੀਦਵਾਰ ਲਿਆ ਰਹੀਆਂ ਨੇ। ਸੁਖਰਾਜ ਸਿੰਘ ਨਿਆਮੀਵਾਲਾ ਖੁਦ ਚੋਣ ਲੜ ਰਹੇ ਨੇ, ਪਰ ਉਹਨਾਂ ਨਾਲ ਸਾਰੀਆਂ ਪੰਥਕ ਧਿਰਾਂ ਨਹੀਂ ਹੈ। ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਨੇ ਹਜੇ ਤੱਕ ਸੁਖਰਾਜ ਸਿੰਘ ਨੂੰ ਉਮੀਦਵਾਰ ਦੇ ਤੌਰ ਤੇ ਸਮਰਥਨ ਨਹੀਂ ਕੀਤਾ।
ਸਰਬਜੀਤ ਸਿੰਘ ਖਾਲਸਾ ਦਾ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਕਿ ਦੀਪ sidhu ਦਾ ਭਰਾ ਉੱਥੋਂ ਚੋਣ ਲੜ ਸਕਦਾ। ਸੋ ਪੰਥਕ ਧਿਰਾਂ, ਵੱਖ-ਵੱਖ ਪੰਥਕ ਧਿਰਾਂ ਅਗਰ ਆਜ਼ਾਦਾਨਾ ਤੌਰ ਤੇ ਮੈਦਾਨ 'ਚ ਆਉਣਗੀਆਂ ਤੇ ਫਿਰ ਸਿੱਧਾ ਮੁਕਾਬਲਾ ਆਪ ਅਤੇ ਕਾਂਗਰਸ ਦੇ ਵਿੱਚ ਵੀ ਬਣ ਸਕਦਾ ਹੈ। ਹਜੇ ਤਾਂ ਚੋਣ ਜ਼ਾਬਤਾ ਨਹੀਂ ਲੱਗਿਆ, ਪਰ ਰਾਜਾ ਵੜਿੰਗ ਦੀ ਸਰਗਰਮੀ ਇਹ ਦਿਖਾ ਰਹੀ ਹੈ ਕਿ ਅੰਮ੍ਰਿਤਾ ਵੜਿੰਗ ਸਿਆਸਤ 'ਚ ਉਮੀਦਵਾਰ ਦੇ ਤੌਰ ਤੇ ਵੀ ਐਂਟਰੀ ਮਾਰ ਸਕਦੇ ਨੇ। ਸੋ ਇਹ ਬੜਾ ਦਿਲਚਸਪ ਮੁਕਾਬਲਾ ਫਿਰ ਗਿੱਦੜਬਾਹਾ ਦਾ ਬਣੇਗਾ।
ਸੋ ਹੁਣ dalla ਜੀ, ਗੱਲ ਕਰੀਏ ਖਾਸ ਤੌਰ ਤੇ ਜਿਹੜੇ ਰੈਸਲਰ ਪਲੇਅਰ ਹੈ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ, ਕੱਲ ਉਹ congress ਪਾਰਟੀ ਵਿੱਚ ਸ਼ਾਮਿਲ ਹੋ ਗਏ ਹਰਿਆਣਾ ਤੋਂ, ਤੇ ਇਸ ਸਭ ਦੇ ਨਾਲ congress ਪਾਰਟੀ ਨੂੰ ਕੀ ਵੱਡਾ ਫਾਇਦਾ ਹੋ ਸਕਦਾ ਹੈ, ਜ਼ਰੂਰ ਇਸ ਤੇ ਵੀ ਗੱਲ ਸਾਂਝੀ ਕਰਨਾ।
ਦੇਖੋ, ਹਰਿਆਣਾ ਉਹ ਸੂਬਾ ਹੈ ਜਿੱਥੇ ਕੁਸ਼ਤੀ ਦੇ, ਨਿਸ਼ਾਨੇਬਾਜ਼ੀ ਦੇ, ਐਥਲੈਟਿਕਸ ਦੇ ਬਹੁਤ ਵੱਡੀ ਗਿਣਤੀ 'ਚ ਖਿਡਾਰੀ ਨੇ ਔਰ ਵਿਨੇਸ਼ ਫੋਗਾਟ ਔਰ ਬਜਰੰਗ ਪੁਨੀਆ, ਇਹਨਾਂ ਨੇ ਜਿਹੜਾ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਸੀ ਬ੍ਰਿਜ ਮੋਹਨ, ਉਹਦੇ ਖਿਲਾਫ ਬਹੁਤ ਵੱਡਾ ਸੰਘਰਸ਼ ਲੜਿਆ। delhi ਦੇ ਵਿੱਚ ਸਾਨੂੰ ਪਤਾ ਹੈ ਕਿੱਡਾ ਵੱਡਾ ਸੰਘਰਸ਼ ਹੋਇਆ, ਜਿਹਦੇ ਵਿੱਚ ਮੰਨੇ ਪਰਮੰਨੇ ਲੋਕ ਇਹ ਸਾਰੇ ਕੁਸ਼ਤੀ ਖਿਡਾਰਨਾਂ ਦੇ ਸਮਰਥਨ 'ਚ ਗਏ। ਸਾਡੀਆਂ ਕੁਸ਼ਤੀ ਦੀਆਂ ਖਿਡਾਰਨਾਂ ਔਰ ਖਿਡਾਰੀ ਸਾਰੇ ਉੱਥੇ ਲੰਮਾ ਸਮਾਂ ਸੰਘਰਸ਼ ਕਰਦੇ ਰਹੇ ਔਰ ਜਿਹੜਾ ਕੁਸ਼ਤੀ ਦੀਆਂ ਖਿਡਾਰਨਾਂ ਦਾ ਜਿਹੜਾ ਉਹ ਅੰਦੋਲਨ ਸੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਦੇ ਖਿਲਾਫ, ਉਹ ਅੰਦੋਲਨ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਅੰਦੋਲਨ ਦੇ ਰੂਪ ਦੇ ਵਿੱਚ ਵੀ ਸਥਾਪਿਤ ਹੋਇਆ। ਇਹੀ ਕਾਰਨ ਹੈ ਕਿ bjp 5 ਸੀਟਾਂ ਤਾਂ ਹਰਿਆਣੇ 'ਚ ਹਾਰ ਹੀ ਗਈ। ਸੋ 5 ਸੀਟਾਂ ਹੀ bjp ਉੱਥੋਂ ਜਿੱਤ ਸਕੀ, ਪਹਿਲਾਂ 10 ਦੀਆਂ 10 ਸੀਟਾਂ bjp ਦੀਆਂ ਸੀ। ਔਰ ਹੁਣ ਜਦੋਂ ਵਿਨੇਸ਼ ਫੋਗਾਟ ਜਿਹੜੀ ਓਲੰਪਿਕ 'ਚ ਵੀ ਗਈ, ਫਾਈਨਲ 'ਚ ਵੀ ਪਹੁੰਚੀ, ਭਾਵੇਂ ਭਾਰ ਵਧਣ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ, ਪਰ ਸੁਨੇਹਾ ਇਹ ਗਿਆ ਕਿ ਕਿਤੇ ਨਾ ਕਿਤੇ ਵਿਨੇਸ਼ ਫੋਗਾਟ ਦੇ ਨਾਲ ਧੱਕਾ ਹੋਇਆ। ਇਹ ਰੱਬ ਜਾਣਦਾ ਕੀ ਹੋਇਆ, ਪਰ ਇਹ ਸੁਨੇਹਾ ਗਿਆ ਕਿ ਉਹਦੇ ਨਾਲ ਧੱਕਾ ਹੋਇਆ, ਲੋਕਾਂ ਦੀ ਹੋਰ ਹਮਦਰਦੀ ਬਣੀ। ਹੁਣ ਵਿਨੇਸ਼ ਫੋਗਾਟ ਨੇ congress ਜੁਆਇਨ ਕੀਤੀ, ਬਜਰੰਗ ਪੁਨੀਆ ਨੇ ਵੀ congress ਜੁਆਇਨ ਕੀਤੀ। ਇਹਨਾਂ ਸਾਰਿਆਂ ਨੇ ਜਿਹੜਾ ਅੰਦੋਲਨ ਚਲਾਇਆ ਇਨਸਾਫ ਲਈ, ਉਸ ਅੰਦੋਲਨ 'ਚ bjp ਦੇ ਲੀਡਰਾਂ ਨੇ ਖੁੱਲ੍ਹ ਕੇ ਇਹਨਾਂ ਦਾ ਸਾਥ ਨਹੀਂ ਦਿੱਤਾ। ਸੋ ਜਿਹੜੇ ਖਿਡਾਰੀ ਨੇ ਹਰਿਆਣੇ 'ਚ ਵੱਡੀ ਗਿਣਤੀ, ਭਾਵੇਂ ਕੁਸ਼ਤੀ ਦੇ ਨੇ, ਭਾਵੇਂ ਐਥਲੈਟਿਕਸ ਦੇ ਨੇ, ਭਾਵੇਂ ਨਿਸ਼ਾਨੇਬਾਜ਼ੀ ਦੇ ਨੇ, ਭਾਵੇਂ ਸ਼ੂਟਿੰਗ ਦੇ ਨੇ, ਉਹ ਸਾਰੇ ਜਿਹੜੇ ਖਿਡਾਰੀ ਨੇ ਉਹ ਵਿਨੇਸ਼ ਫੋਗਾਟ ਔਰ ਬਜਰੰਗ ਪੁਨੀਆ ਦੇ ਅੰਦੋਲਨ ਦਾ ਸਮਰਥਨ ਕਰਦੇ ਰਹੇ ਨੇ। ਇਹਦਾ ਮਤਲਬ ਹੈ ਕਿ ਹਰਿਆਣੇ ਦੇ ਵਿੱਚ ਜਿਹੜੀ ਨੌਜਵਾਨ ਵੋਟਰ ਹੈ, ਖਿਡਾਰੀਆਂ ਦੀਆਂ ਵੋਟਾਂ ਨੇ, ਖਿਡਾਰੀਆਂ ਦੇ ਪਰਿਵਾਰ ਨੇ, ਉਹ ਇਹਨਾਂ ਦੋਵਾਂ ਨਾਲ ਭਾਵਨਾਤਮਕ ਤੌਰ ਤੇ ਜੁੜੇ ਹੋਣ ਕਰਕੇ congress ਨੂੰ ਵੀ ਫਾਇਦਾ ਪਹੁੰਚਾ ਸਕਦੇ ਨੇ। ਔਰ ਅਗਰ ਵਿਨੇਸ਼ ਫੋਗਾਟ ਔਰ ਬਜਰੰਗ ਪੁਨੀਆ ਉਮੀਦਵਾਰ ਬਣਦੇ ਨੇ, ਇਹ ਦੋਵੇਂ ਵੀ ਵਿਧਾਨ ਸਭਾ ਦੇ ਵਿੱਚ ਪਹੁੰਚ ਜਾਣਗੇ, ਇਹਦੀ ਪੂਰੀ ਉਮੀਦ ਹੈ। ਸੋ ਇਸ ਕਰਕੇ congress ਨੂੰ ਇਹਦਾ ਫਾਇਦਾ ਹੋਏਗਾ, ਇਹਦੇ ਨਾਲ ਹਵਾ congress ਦੇ ਪੱਖ ਦੀ ਜਾਏਗੀ ਔਰ congress ਸਰਕਾਰ ਬਣਾਉਣ ਦੀ ਦਿਸ਼ਾ 'ਚ ਹਰਿਆਣਾ ਦੇ ਵਿੱਚ ਹੋਰ ਮਜ਼ਬੂਤੀ ਨਾਲ ਅੱਗੇ ਵੱਧ ਸਕੇਗੀ ਅਗਰ ਇਹ ਸਾਰੇ ਲੋਕ ਸੀਟਾਂ ਜਿਤਵਾ ਦਿੰਦੇ ਨੇ। ਇਹ ਤਾਂ ਹੁਣ ਵਕਤ ਦੱਸੂਗਾ ਕਿ ਕਿੰਨੀਆਂ ਸੀਟਾਂ congress ਜਿੱਤਦੀ ਹੈ, ਜਿੱਤਦੀ ਵੀ ਹੈ ਜਾਂ ਨਹੀਂ ਜਿੱਤਦੀ, ਪਰ ਇਹ ਖਿਡਾਰੀਆਂ ਦੇ ਜਾਣ ਨਾਲ congress ਉੱਥੇ ਮਜ਼ਬੂਤ ਹੋਏਗੀ ਔਰ ਇਹਦਾ congress ਨੂੰ ਫਾਇਦਾ ਹੋਏਗਾ।
ਸੋ dalla ਜੀ, ਗੱਲ ਪੰਜਾਬ ਦੇ ਕਿਸਾਨਾਂ ਦੀ ਕਰ ਲਈਏ, ਲਗਾਤਾਰ ਉਹਨਾਂ ਦਾ ਜੋ ਹੈ ਧਰਨਾ ਚੱਲ ਰਿਹਾ ਸੀ, ਤਾਂ ਪੰਜਾਬ ਦੇ ਵਿੱਚ ਕਿਸਾਨਾਂ ਨੇ ਆਪਣਾ ਧਰਨਾ ਚੱਕ ਲਿਆ ਹੈ। ਜੋਗਿੰਦਰ ਸਿੰਘ ਉਗਰਾਹਾਂ ਦਾ ਕਹਿਣਾ ਹੈ ਕਿ 30 ਸਤੰਬਰ ਤੱਕ ਦਾ ਜੋ ਹੈ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਉਹ ਨਵੀਂ ਖੇਤੀਬਾੜੀ ਨੀਤੀ ਦਾ ਖਰੜਾ ਉਪਲਬਧ ਕਰਵਾਉਣਗੇ ਉਹਨਾਂ ਨੂੰ। ਸੋ ਜ਼ਰੂਰ ਇਸ ਉੱਪਰ ਵੀ ਅਪਡੇਟ, ਪੂਰੀ ਜਾਣਕਾਰੀ ਪ੍ਰੋਗਰਾਮ ਦੇ ਵਿੱਚ ਜ਼ਰੂਰ ਸਾਂਝੀ ਕਰਨਾ।
ਦੇਖੋ, ਪੰਜਾਬ ਦੇ ਜਿਹੜੇ ਕਿਸਾਨ ਨੇ, ਭਾਵੇਂ ਖੇਤ ਮਜ਼ਦੂਰ ਯੂਨੀਅਨ ਜਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ, ਇਹਨਾਂ ਨੇ ਧਰਨਾ ਆਪਣਾ ਚੱਕਿਆ। 5 ਦਿਨ ਬਹੁਤ ਜ਼ਬਰਦਸਤ ਧਰਨਾ ਚੰਡੀਗੜ੍ਹ ਦੇ 34 ਸੈਕਟਰ ਦੇ ਮੈਦਾਨ 'ਚ ਲੱਗਿਆ ਔਰ ਪੰਜਾਬ ਸਰਕਾਰ ਦੇ ਨਾਲ ਮੁਲਾਕਾਤ ਵੀ ਹੋਈ, ਮੰਗ ਪੱਤਰ ਵੀ ਦਿੱਤਾ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗਾਂ ਵੀ ਹੋਈਆਂ ਔਰ ਇਹਨਾਂ ਮੀਟਿੰਗਾਂ ਦਾ ਨਤੀਜਾ ਇਹ ਨਿਕਲਿਆ ਕਿ ਪੰਜਾਬ ਦੀ ਸਰਕਾਰ ਖੇਤੀਬਾੜੀ ਨੀਤੀ ਨੂੰ ਲੈ ਕੇ ਹੋਰ ਸਰਗਰਮ ਤੇ ਸੰਜੀਦਾ ਹੋਈ ਹੈ। ਜੋਗਿੰਦਰ ਸਿੰਘ ਉਗਰਾਹਾਂ ਕਹਿ ਰਹੇ ਸੀ ਕਿ ਸਾਨੂੰ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ 30 ਸਤੰਬਰ ਤੱਕ ਖੇਤੀਬਾੜੀ ਨੀਤੀ ਦਾ ਖਰੜਾ ਅਸੀਂ ਉਪਲਬਧ ਕਰਾਵਾਂਗੇ। ਸੋ ਇਸ ਕਰਕੇ ਕਿਸਾਨ ਇੰਤਜ਼ਾਰ ਕਰਨਗੇ ਕਿ ਖੇਤੀਬਾੜੀ ਨੀਤੀ ਦਾ ਖਰੜਾ ਇਹਨਾਂ ਨੂੰ ਮਿਲੇ ਔਰ ਇਸ ਕਰਕੇ ਉਸ ਤੋਂ ਪਹਿਲਾਂ ਜਿਹੜੇ ਸਰਕਾਰ ਨੇ ਸੁਝਾਅ ਮੰਗਣੇ ਨੇ ਵੱਖ-ਵੱਖ ਕਿਸਾਨਾਂ ਤੋਂ, ਜਥੇਬੰਦੀਆਂ ਤੋਂ, ਬੁੱਧੀਜੀਵੀਆਂ ਤੋਂ ਖੇਤੀਬਾੜੀ ਦੇ ਖਰੜੇ ਤੇ, ਉਹਦੇ ਵਿੱਚ ਇਹ ਸਾਰੇ ਆਪਣੀ ਭੂਮਿਕਾ ਅਦਾ ਕਰਨਗੇ। ਸੋ ਮੈਨੂੰ ਲੱਗਦਾ ਹੈ ਕਿ ਅਗਰ ਪੰਜਾਬ ਦੀ ਨਵੀਂ ਖੇਤੀਬਾੜੀ ਨੀਤੀ ਜਾਰੀ ਹੁੰਦੀ ਹੈ, ਇਹ ਪੰਜਾਬ ਲਈ ਬਹੁਤ ਚੰਗੀ ਗੱਲ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਸਰਕਾਰ ਨੂੰ ਕੇਂਦਰ ਉੱਤੇ ਲਗਾਤਾਰ ਦਬਾਅ ਪਾਉਂਦੇ ਰਹਿਣਾ ਚਾਹੀਦਾ ਹੈ ਕਿ ਉਹ ਪੰਜਾਬ ਦੀਆਂ ਖੇਤੀਬਾੜੀ ਜ਼ਰੂਰਤਾਂ ਨੂੰ ਗੰਭੀਰਤਾ ਦੇ ਨਾਲ ਲੈਣ ਔਰ ਕੇਂਦਰ ਸਰਕਾਰ ਸਾਰੀਆਂ ਫਸਲਾਂ ਤੇ ਨਾ ਕੇਵਲ ਐਮਐਸਪੀ ਦੇਵੇ ਬਲਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਵੀ ਲਾਗੂ ਕਰੇ। ਸੋ ਇਹ ਅੰਦੋਲਨ ਵੀ ਜਾਰੀ ਰਹਿਣਾ ਚਾਹੀਦਾ ਔਰ ਸੂਬਾ ਸਰਕਾਰ ਜੋ ਆਪਣੇ ਪੱਧਰ ਤੇ ਕਰ ਸਕੇ ਉਹ ਵੀ ਜ਼ਰੂਰ ਕੀਤਾ ਜਾਣਾ ਚਾਹੀਦਾ।
ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਚੱਲੇ ਸੀ, ਮੁੱਖ ਤੌਰ ਤੇ ਅਸੀਂ ਖੇਤੀ ਨੀਤੀ, ਕਿਸਾਨ ਮਜ਼ਦੂਰ ਵਾਤਾਵਰਨ ਸੰਬੰਧੀ ਖੇਤੀ ਨੀਤੀ ਇੰਟਰੋਡਿਊਸ ਕਰਨ ਦੀ ਖਾਤਰ ਸੈਸ਼ਨ ਦੌਰਾਨ ਅਸੀਂ ਆਏ ਸੀ। ਉਹਦੇ ਵਿੱਚ ਇਹ ਸੀ ਵੀ ਇਹਦੇ ਨਾਲ ਅਸੀਂ ਚੰਡੀਗੜ੍ਹ ਦੇ ਵਿੱਚ ਪੜਾਅ ਲਾਵਾਂਗੇ, ਸੈਸ਼ਨ ਵੱਲ ਮਾਰਚ ਕਰਾਂਗੇ, ਵਿਧਾਨ ਸਭਾ ਸੈਸ਼ਨ ਵੱਲ, ਤੇ ਉੱਥੇ ਮੰਗ ਪੱਤਰ ਇੰਟਰੋਡਿਊਸ ਕਰਾਂਗੇ। ਮੰਗ ਪੱਤਰ ਤੇ ਖੇਤੀ ਨੀਤੀ ਦੀ ਸਰਕਾਰ ਨੂੰ, ਖੇਤੀ ਨੀਤੀ ਦਾ ਕੀ ਬਣਾਉਂਦੀ ਹੈ ਸਰਕਾਰ, ਉਹਦੇ ਵਾਸਤੇ ਪ੍ਰੈਸ਼ਰ ਪਾਵਾਂਗੇ। ਇਹ ਮਨੋਰਥ ਤਕਰੀਬਨ ਅਸੀਂ ਪੂਰਾ ਕਰ ਲਿਆ। ਅਸੀਂ ਇਸ ਗੱਲ ਤੇ ਸੀਐਮ ਨਾਲ ਕੱਲ੍ਹ meeting ਹੋਈ ਹੈ, 2.5-3 ਘੰਟੇ meeting ਚੱਲੀ ਹੈ। ਉਹਨਾਂ ਨੂੰ ਅਸੀਂ ਇਹ ਤੋਂ ਕਢਵਾ ਲਈ ਗੱਲ ਵੀ ਜਿਹੜਾ ਖੇਤੀ ਨੀਤੀ ਤੁਸੀਂ ਤਿਆਰ ਕੀਤੀ ਹੈ ਉਹਨੂੰ ਜਨਤਕ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਵੀ ਅਜੇ ਸਾਡੀ ਉਹ ਮੁਕੰਮਲ ਨਹੀਂ ਹੋਈ। 1600 ਪੇਜਾਂ ਦੀ ਉਹ ਖੇਤੀ ਨੀਤੀ ਹੈ।
30 ਸਤੰਬਰ ਤੱਕ ਅਸੀਂ ਉਹਨੂੰ ਆਪਦੇ ਮਾਹਰਾਂ ਨਾਲ ਰਾਏ ਕਰਕੇ ਫਾਈਨਲ ਰੂਪ ਦੇ ਕੇ ਤੁਹਾਨੂੰ ਕਾਪੀ ਦੇ ਦਾਂਗੇ। ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ। ਅਸੀਂ ਫਿਰ ਇੱਥੇ ਜਿਹੜੀ meeting ਦੇ ਵਿੱਚ ਉਹ ਜਿਹੜੀਆਂ ਕੁਛ ਉਹਦੇ 20 22 ਮੰਗਾਂ ਆਈਆਂ ਹੋਈਆਂ ਨੇ, ਜਿਹੜੀਆਂ ਉਹ ਖੇਤੀ ਨੀਤੀ ਦੇ ਵਿੱਚ ਹੀ ਐਡ ਨੇ, ਉਹਨਾਂ ਤੇ ਵੀ ਚਰਚਾ ਹੋਈ ਹੈ। ਅਸੀਂ ਉਹ ਦੇਣ ਲੈਣ ਦੇ ਜਿੰਨੀ ਵਾਅਦੇ ਵੀ ਕੀਤੇ ਨੇ ਉਹਨਾਂ ਦੇ ਵਿੱਚ ਫਸਲੀ ਮਾਰ, ਪਸ਼ੂਆਂ ਦੀ ਮਾਰ ਵਗੈਰਾ ਦੇ, ਉਹ ਅੱਡ ਗੱਲਾਂ ਨੇ, ਛੋਟੀਆਂ ਗੱਲਾਂ ਨੇ। ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਉਹ ਵੱਡਾ ਮਨੋਰਥ ਸੀ, ਅਸੀਂ ਆਪਦਾ ਉਹਨੂੰ ਅਸੀਂ ਸਿਰੇ ਲਾ ਲਿਆ। ਅਸੀਂ ਨੇ ਜੇ ਸਰਕਾਰ ਨਾਲ ਸ਼ਾਇਦ ਗੱਲ ਹੁੰਦੀ, ਫਿਰ ਸਾਨੂੰ ਕੋਈ ਪ੍ਰੋਗਰਾਮ ਇੱਥੋਂ ਦੇਣਾ ਪੈਣਾ ਸੀ। ਇਸ ਕਰਕੇ ਸਾਡੀ ਇਹ ਮਜਬੂਰੀ ਬਣ ਗਈ ਵੀ 30 ਤਰੀਕ ਤੱਕ ਅਸੀਂ ਸਰਕਾਰ ਦੇ ਉਸ ਵਾਅਦੇ ਮੁਤਾਬਕ ਉਸ ਖੇਤੀ ਨੀਤੀ ਦੀ ਦਸਤਾਵੇਜ਼ ਨੂੰ ਉਡੀਕਾਂਗੇ ਤੇ 30 ਤੱਕ ਜੇ ਸਾਨੂੰ ਨਾ ਆਇਆ ਸਾਡੇ ਕੋਲੇ ਉਹ ਇਹਨਾਂ ਦਾ ਖੇਤੀ ਨੀਤੀ ਦਾ ਦਸਤਾਵੇਜ਼ ਨਾ ਪਹੁੰਚੀ, ਫਿਰ ਅਸੀਂ ਵੱਡੀ meeting ਕਰਕੇ ਇੱਕ ਵੱਡਾ ਐਕਸ਼ਨ, ਇਹ ਤੋਂ ਵੀ ਸਖਤ ਐਕਸ਼ਨ ਅਗਲਾ ਪੰਜਾਬ ਪੱਧਰ ਤੇ ਹੋਰ ਦੇਵਾਂਗੇ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਨੇ। ਉਹਨਾਂ ਦਾ ਹਰ ਵਿਚਾਰ ਸਿਰ ਮੱਥੇ ਹੈ ਤੇ ਅਸੀਂ ਉਹਨਾਂ ਦਾ ਵਿਚਾਰ ਵੀ ਅੱਗੇ ਵਧਾਵਾਂਗੇ।